ਜਦੋਂ ਇੱਕ ਵਾਰ baba farid ji ਦੇ ਘਰ ਚੋਰ ਆ ਗਿਆ ਤਾਂ ਉਹ ਅੰਨਾ ਹੋ ਗਿਆ। ਉਸ ਨੂੰ ਕੁਝ ਵੀ ਨਹੀਂ ਦਿਖਾਈ ਦੇ ਰਿਹਾ ਸੀ। ਫਿਰ baba farid ji ਦੀ ਮਾਤਾ ਜੀ ਨੇ ਚਮਤਕਾਰ ਕੀਤਾ ਤੇ ਉਸ ਚੋਰ ਨੂੰ ਨਜ਼ਰ ਆਉਣ ਲੱਗ ਪਿਆ। ਇਹ ਸਾਰਾ ਕਿੱਸਾ ਅੱਜ ਦੀ ਇਸ ਵੀਡੀਓ ਵਿੱਚ ਤੁਹਾਨੂੰ ਸੁਣਨ ਨੂੰ ਮਿਲੇਗਾ। ਬਸ ਇਸ ਵੀਡੀਓ ਨੂੰ ਅਖੀਰ ਤੱਕ ਧਿਆਨ ਨਾਲ ਸੁਣਨਾ। ਇਸ ਤੋਂ ਪਹਿਲਾਂ ਕਿ ਤੁਸੀਂ ਵੀਡੀਓ ਨੂੰ ਸੁਣਨ ਵਿੱਚ ਗਵਾਚ ਜਾਓ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਭਵਿੱਖ ਵਿੱਚ ਇਸ ਤਰ੍ਹਾਂ ਦੀਆਂ ਵੀਡੀਓ ਤੁਹਾਨੂੰ ਦੇਖਣ ਨੂੰ ਮਿਲਦੀਆਂ ਰਹਿਣ। ਆਓ ਹੁਣ ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। Baba farid ji ਨੇ ਮਾਤਾ ਕੁਲਸੂਮ ਬੀਬੀ ਜੀ ਦੀ ਪਵਿੱਤਰ ਕੁੱਖੋਂ ਗਿਆਰਾਂ ਸੌ ਪਚੱਤਰ ਈਸਵੀ ਵਿੱਚ ਕੋਠੇਵਾਲ ਨਗਰ ਵਿੱਚ ਜਨਮ ਲਿਆ। ਉਹਨਾਂ ਦੇ ਪਿਤਾ ਜੀ ਜਮਾਲ ਉਦੀਨ ਸੁਲੇਮਾਨ ਪਿੰਡ ਦੇ ਕਾਜੀ ਸਨ। ਘਰ ਵਿੱਚ ਪੁੱਤ ਹੋਣ ਦੀ ਖੁਸ਼ੀ ਅਤਿਆ ਅਧਿਕ ਹਰਸ਼ੋ ਉਲਾਸ ਦੇ ਨਾਲ ਮਨਾਈ ਅਤੇ ਗਰੀਬਾਂ ਵਿੱਚ ਮਠਿਆਈਆਂ ਵੰਡੀਆਂ ਗਈਆਂ। ਮਾਤਾ ਕੁਲਸੂਮ ਸੁਭਾਅ, ਕਰਮ ਅਤੇ ਸਰੀਰ ਵੱਲੋਂ ਇੰਨੀ ਪਵਿੱਤਰ ਅਤੇ ਸੁੰਦਰ ਸੀ ਕਿ ਲੋਕ ਉਹਨਾਂ ਨੂੰ ਪਿਆਰ ਅਤੇ ਸ਼ਰਧਾ ਵੱਲੋਂ ਮਾਤਾ ਮਰੀਅਮ ਕਹਿ ਕੇ ਬੁਲਾਉਂਦੇ ਸਨ। ਮਾਤਾ ਮਰੀਅਮ ਜੀ ਦੀ ਮਾਂ ਹਜ਼ਰਤ ਅਲੀ ਦੇ ਖਾਨਦਾਨ ਵਿੱਚੋਂ ਸਨ। ਮਾਤਾ ਮਰੀਅਮ ਜੀ ਦੇ ਵਿੱਚ ਪ੍ਰਭੂ ਭਗਤੀ ਦੇ ਕਾਰਨ ਕੁਝ ਨਿਰਾਲੀ ਸ਼ਕਤੀਆਂ ਸਨ, ਪਰ ਉਹ ਕਦੇ ਇਹਨਾਂ ਦੀ ਨੁਮਾਇਸ਼ ਨਹੀਂ ਕਰਦੇ ਸੀ। ਜੇਕਰ ਕੋਈ ਦੁਖੀ ਇਨਸਾਨ ਉਹਨਾਂ ਦੇ ਦਰਸ਼ਨ ਕਰ ਲੈਂਦਾ ਤਾਂ ਉਸ ਦੇ ਸਾਰੇ ਕਸ਼ਟ ਦੂਰ ਹੋ ਜਾਂਦੇ। ਇੱਕ ਵਾਰ ਮਾਤਾ ਮਰੀਅਮ ਜੀ ਦੇ ਘਰ ਉੱਤੇ ਚੋਰ ਆ ਗਿਆ। ਅੰਦਰ ਅੰਧੇਰਾ ਹੋਣ ਦੇ ਕਾਰਨ ਉਹ ਕੁਝ ਵੀ ਦੇਖਣ ਵਿੱਚ ਅਸਮਰੱਥ ਸੀ। ਉਸਨੇ ਦੀਵਾ ਜਲਾ ਕੇ ਰੌਸ਼ਨੀ ਕਰ ਲਈ। ਉਸ ਨੂੰ ਘਰ ਦਾ ਸਮਾਨ ਨਜ਼ਰ ਆਉਣ ਲੱਗ ਪਿਆ, ਪਰ ਦੋ ਪਲ ਦੇ ਬਾਅਦ ਹੀ ਉਸ ਦੀ ਨਜ਼ਰ ਖਤਮ ਹੋ ਗਈ। ਉਹ ਅਚਾਨਕ ਅੰਨਾ ਹੋ ਗਿਆ। ਉਹ ਸਮਝ ਗਿਆ ਕਿ ਉਹ ਕਿਸੇ ਗੈਰ ਮਾਮੂਲੀ ਵਿਅਕਤੀ ਦੇ ਘਰ ਵਿੱਚ ਹੈ। ਮਾਤਾ ਮਰੀਅਮ ਜੀ ਸਵੇਰੇ ਉੱਠ ਕੇ ਪ੍ਰਭੂ ਭਗਤੀ ਵਿੱਚ ਲੀਨ ਹੋ ਜਾਂਦੇ ਸੀ। ਉਸ ਦਿਨ ਉਹ ਉੱਠੇ ਤਾਂ ਦੀਵਾ ਜਲਾਉਂਦੇ ਹੀ ਉਸ ਨੂੰ ਚੋਰ ਦੀ ਹਾਜ਼ਰੀ ਦਾ ਆਭਾਸ ਹੋਇਆ। ਉਹਨਾਂ ਨੇ ਚੋਰ ਨੂੰ ਅਤੀ ਸਬਰ ਵੱਲੋਂ ਪੁੱਛਿਆ, ਹੇ ਭਾਈ, ਤੁਸੀਂ ਕੌਣ ਹੋ? ਇੱਥੇ ਕਿਉਂ ਬੈਠੇ ਹੋ? ਚੋਰ ਨੇ ਕਿਹਾ, ਮਾਤਾ ਜੀ, ਮੈਂ ਚੋਰ ਹਾਂ, ਚੋਰੀ ਕਰਨ ਆਇਆ ਸੀ, ਪਰ ਘਰ ਦੇ ਅੰਦਰ ਆਉਂਦੇ ਹੀ ਮੈਂ ਅੰਨਾ ਹੋ ਗਿਆ ਹਾਂ। ਮਾਤਾ ਜੀ, ਜੇਕਰ ਮੇਰੀਆਂ ਅੱਖਾਂ ਦੀ ਰੌਸ਼ਨੀ ਵਾਪਸ ਆ ਜਾਵੇ ਤਾਂ ਪ੍ਰਣ ਲੈਂਦਾ ਹਾਂ ਕਿ ਆਜੀਵਨ ਛਲ ਬੇਈਮਾਨੀ ਅਤੇ ਚੋਰੀ ਨਹੀਂ ਕਰਾਂਗਾ। ਉਸੇ ਸਮੇਂ ਮਾਤਾ ਮਰੀਅਮ ਨੇ ਪ੍ਰਭੂ ਵੱਲੋਂ ਚੋਰ ਦੀ ਨਜ਼ਰ ਲੌਟਾਉਣ ਲਈ ਸੱਚੇ ਮਨ ਵੱਲੋਂ ਅਰਦਾਸ ਕੀਤੀ। ਈਸ਼ਵਰ ਨੇ ਉਹਨਾਂ ਦੀ ਸੁਣ ਲਈ ਅਤੇ ਉਸ ਚੋਰ ਨੂੰ ਵੇਖਣ ਲੱਗ ਪਿਆ। ਉਸ ਨੇ ਮਾਤਾ ਜੀ ਦੇ ਚਰਨ ਫੜ ਲਏ ਮਾਤਾ ਮਰੀਅਮ ਨੇ ਉਸ ਨੂੰ ਅਜਿਹੀ ਅਸੀਸ ਦਿੱਤੀ ਜਿਵੇਂ ਉਹ ਉਸ ਦਾ ਆਪਣਾ ਪੁੱਤ ਹੋਵੇ। ਜਾ ਹੱਕ ਦੀ ਕਮਾਈ ਖਾਣਾ ਅਤੇ ਉਸ ਅੱਲਾ ਦੀ ਇਬਾਦਤ ਕਰਨਾ। ਉਹ ਚੋਰ ਸੁਧਰ ਗਿਆ ਅਤੇ ਮਸਜਿਦ ਵਿੱਚ ਸੇਵਾ ਕਰਨ ਲੱਗਾ। baba farid ji ਦੇ ਨਾਂ ਨਾਲ ਸ਼ਕਰਗੰਜ ਸ਼ਬਦ ਕਿਸ ਤਰ੍ਹਾਂ ਲੱਗਾ, ਇਸ ਬਾਰੇ ਕਈ ਪ੍ਰਥਾਵਾਂ ਪ੍ਰਚਲਿਤ ਹਨ। ਸ਼ਕਰਗੰਜ ਤੋਂ ਭਾਵ ਮਿਠਾਸ ਦਾ ਭੰਡਾਰ ਹੈ। ਵਧੇਰੇ ਪ੍ਰਚਲਿਤ ਪ੍ਰਥਾ ਅਨੁਸਾਰ ਬਚਪਨ ਵਿੱਚ ਫਰੀਦ ਜੀ ਦੇ ਮਾਤਾ ਜੀ ਉਹਨਾਂ ਨੂੰ ਨਮਾਜ਼ ਪੜ੍ਹਨ ਲਈ ਪ੍ਰੇਰਦੇ ਸਨ। ਬਾਲ ਮਨ ਨੂੰ ਪ੍ਰੇਰਿਤ ਕਰਨ ਲਈ ਉਹ ਨਮਾਜ਼ ਪੜ੍ਹਨ ਵਾਲੇ ਮੁਸੱਲੇ ਹੇਠ ਕੁਝ ਸ਼ੱਕਰ ਰੱਖ ਦਿੰਦੇ ਸਨ। ਇੱਕ ਦਿਨ ਉਹ ਸ਼ੱਕਰ ਰੱਖਣੀ ਭੁੱਲ ਗਏ, ਪਰ ਜਦੋਂ ਉਹ ਨਮਾਜ਼ ਪੜ੍ਹ ਕੇ ਹਟੇ ਤਾਂ ਸ਼ੱਕਰ ਮੁਸੱਲੇ ਹੇਠ ਪਈ ਸੀ। ਅਗੰਮੀ ਤੌਰ ਤੇ ਪ੍ਰਾਪਤ ਹੋਈ ਸ਼ੱਕਰ ਦੀ ਚਾਰੇ ਪਾਸੇ ਚਰਚਾ ਹੋਈ ਅਤੇ baba farid ji ਨੂੰ ਸ਼ੱਕਰਗੰਜ ਦੇ ਨਾਂ ਨਾਲ ਬੁਲਾਇਆ ਜਾਣ ਲੱਗ ਪਿਆ। ਸ਼ੇਖ ਫਰੀਦ ਜੀ ਨੇ ਬਚਪਨ ਵਿੱਚ ਪਿੰਡ ਦੀ ਮਸਜਿਦ ਦੇ ਮਦਰਸੇ ਵੱਲੋਂ ਹੀ ਗਿਆਨ ਸ਼ੁਰੂ ਕੀਤਾ। ਅੱਖਰ ਗਿਆਨ ਦੇ ਹੋਣ ਦੇ ਬਾਅਦ ਉਹਨਾਂ ਨੇ ਕੁਰਾਨ ਸ਼ਰੀਫ ਪੜ੍ਹਨਾ ਸ਼ੁਰੂ ਕੀਤਾ। ਰਾਤ ਦੀ ਚਾਰ ਘੜੀ ਦੀ ਨੀਂਦਰ ਦੇ ਇਲਾਵਾ ਦਿਨ ਰਾਤ ਦਾ ਸਮਾਂ ਉਹ ਕੁਰਾਨ ਨੂੰ ਕੰਠ ਕਰਨ ਯਾਨੀ ਯਾਦ ਕਰਨ ਵਿੱਚ ਬਤੀਤ ਕਰਦੇ। ਸੋਲਾਂ ਸਾਲ ਦੀ ਉਮਰ ਵਿੱਚ ਸ਼ੇਖ ਫਰੀਦ ਜੀ ਆਪਣੇ ਮਾਤਾ-ਪਿਤਾ ਜੀ ਦੇ ਨਾਲ ਮੱਕਾ ਹਜ ਕਰਨ ਗਏ। ਉਹਨਾਂ ਦਿਨਾਂ ਹਜ ਜਾਣਾ ਬਹੁਤ ਔਖਾ ਅਤੇ ਤਪੱਸਿਆ ਦਾ ਕਾਰਜ ਸੀ। ਮੁਲਤਾਨ ਵੱਲੋਂ ਪੈਦਲ ਚੱਲ ਕੇ ਸਿੰਧ ਅਤੇ ਬਲੋਚਿਸਤਾਨ ਵੱਲੋਂ ਹੁੰਦੇ ਹੋਏ ਮੱਕਾ ਪਹੁੰਚਿਆ ਜਾਂਦਾ ਸੀ। ਪੈਦਲ, ਬੈਲ ਗੱਡੀਆਂ ਤੇ ਘੋੜਿਆਂ ਤੇ ਊਠਾਂ ਉੱਤੇ ਸਾਰਾ ਰਸਤਾ ਪੂਰਾ ਕਰਨਾ ਪੈਂਦਾ ਸੀ। ਸ਼ੇਖ ਫਰੀਦ ਜੀ ਨੂੰ ਇਹ ਯਾਤਰਾ ਪੂਰਾ ਕਰਨ ਵਿੱਚ ਇੱਕ ਸਾਲ ਦਾ ਸਮਾਂ ਲੱਗਾ। ਬਾਬਾ ਸ਼ੇਖ ਫਰੀਦ ਜੀ ਨੇ ਪਹਿਲਾਂ ਵਿੱਦਿਆ ਪੜ੍ਹੀ, ਉਸ ਦੇ ਨਾਲ ਹੀ ਮਾਤਾ ਮਰੀਅਮ ਜੀ ਦੀ ਪ੍ਰੇਰਣਾ ਵੱਲੋਂ ਇਸਲਾਮ ਦੀ ਸਾਰੀ ਸ਼ਰ੍ਹਾ ਸਮਝ ਗਏ ਸਨ। ਉਹ ਨਮਾਜ਼ ਪੜ੍ਹਦੇ, ਰੋਜ਼ੇ ਰੱਖਦੇ, ਕੁਰਾਨ ਸ਼ਰੀਫ ਦਾ ਪਾਠ ਹਰ ਇੱਕ ਦਿਨ ਕਰਦੇ। ਦਿੱਲੀ ਵਿੱਚ ਉਹ ਖਵਾਜਾ ਕੁਤਬੁੱਦੀਨ ਬਖਤਿਆਰ ਕਾਕੀ ਦੇ ਮੁਰੀਦ ਬਣ ਗਏ। ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਕੇ ਇੱਕ ਹੁਜਰੇ ਵਿੱਚ ਬੈਠ ਕੇ ਯੁਹਦ ਯਾਨੀ ਤਪੱਸਿਆ ਉੱਤੇ ਧਿਆਨ ਦਿੱਤਾ। ਮੁਰਸ਼ਿਦ ਨੇ ਉਹਨਾਂ ਨੂੰ ਉਲਟੇ ਖੜੇ ਹੋ ਕੇ ਤਪੱਸਿਆ ਕਰਨ ਦਾ ਆਦੇਸ਼ ਦਿੱਤਾ। ਸ਼ੇਖ ਫਰੀਦ ਜੀ ਨੇ ਜੰਗਲਾਂ ਵਿੱਚ ਰਹਿ ਕੇ ਵੀ ਮਨ ਦੀ ਸ਼ੁੱਧਤਾ ਅਤੇ ਸਬਰ ਦੀ ਦਸ਼ਾ ਪ੍ਰਾਪਤ ਕਰਨ ਲਈ ਔਖੀ ਤਪੱਸਿਆ ਕੀਤੀ। ਉਹ ਜੰਗਲੀ ਰੁੱਖਾਂ ਦੇ ਫਲ ਅਤੇ ਪੱਤੇ ਕਬੂਲ ਕਰਕੇ ਤਪੱਸਿਆ ਕਰਦੇ ਰਹੇ। ਜਦੋਂ ਤਪੱਸਿਆ ਕਰਕੇ ਉਹ ਘਰ ਵਾਪਸ ਪਹੁੰਚੇ ਤਾਂ ਮਾਤਾ ਜੀ ਨੇ ਉਹਨਾਂ ਦੇ ਜੁੜੇ ਹੋਏ ਵਾਲ ਕੰਘੀ ਵੱਲੋਂ ਠੀਕ ਕਰਨੇ ਚਾਹੇ, ਪਰ ਸ਼ੇਖ ਫਰੀਦ ਜੀ ਨੇ ਦਰਦ ਦਾ ਅਨੁਭਵ ਕੀਤਾ। ਇਸ ਉੱਤੇ ਮਾਤਾ ਜੀ ਮੁਸਕਰਾਈ ਅਤੇ ਬੋਲੀ, ਪੁੱਤਰ, ਇਹ ਤੁਹਾਡੇ ਸਿਰ ਦੇ ਵਾਲ ਹਨ ਜਿਨ੍ਹਾਂ ਨੂੰ ਸਵਾਰਦੇ ਹੋਏ ਵੀ ਤੈਨੂੰ ਤਕਲੀਫ ਹੋ ਰਹੀ ਹੈ। ਕੀ ਉਹਨਾਂ ਰੁੱਖਾਂ ਨੂੰ ਤਕਲੀਫ ਨਹੀਂ ਹੋਈ ਹੋਵੇਗੀ ਜਿਨ੍ਹਾਂ ਦੇ ਪੱਤੇ ਅਤੇ ਫਲ ਤੂੰ ਖਾਂਦਾ ਰਿਹਾ?
ਸ਼ੇਖ ਫਰੀਦ ਜੀ ਨੇ ਕਿਹਾ, ਮਾਤਾ ਜੀ, ਉਹ ਤਾਂ ਰੁੱਖ ਹਨ, ਉਹਨਾਂ ਨੂੰ ਦਰਦ ਦਾ ਆਭਾਸ ਕਿਸ ਪ੍ਰਕਾਰ ਹੋ ਸਕਦਾ ਹੈ? ਮਾਤਾ ਜੀ ਨੇ ਕਿਹਾ, ਪੁੱਤਰ, ਰੁੱਖਾਂ ਤੇ ਬੇਲਾਂ ਨੂੰ ਵੀ ਉਸੇ ਪ੍ਰਕਾਰ ਵੱਲੋਂ ਦਰਦ ਦਾ ਅਹਿਸਾਸ ਹੁੰਦਾ ਹੈ ਜਿਸ ਤਰ੍ਹਾਂ ਵੱਲੋਂ ਮਨੁੱਖ ਤੇ ਜੀਵ ਜੰਤੂ ਆਦਿ ਨੂੰ ਹੁੰਦਾ ਹੈ। ਉਹ ਜਦੋਂ ਸੁੱਕ ਜਾਂਦੇ ਹਨ ਤਾਂ ਮਰ ਜਾਂਦੇ ਹਨ। ਜਦੋਂ ਕਿਸੇ ਦੀ ਇੱਕ ਟਹਿਣੀ ਸੁੱਕ ਜਾਂਦੀ ਹੈ ਤਾਂ ਸਮਝੋ ਉਹ ਰੋਗਗ੍ਰਸਤ ਹੋ ਗਿਆ ਹੈ। ਸਭ ਵਿੱਚ ਅੱਲਾ ਦੀ ਰੂਹ ਹੈ, ਉਸੇ ਦਾ ਨੂਰ ਹੈ, ਜੇਕਰ ਕੋਈ ਧਿਆਨ ਦੇਵੇ ਤਾਂ। ਪੁੱਤਰ, ਤੂੰ ਪੀੜਾ ਦਾ ਅਨੁਭਵ ਕਰਦਾ ਹੈ, ਤੁਹਾਡੀ ਤਪੱਸਿਆ ਹੁਣੇ ਪੂਰੀ ਨਹੀਂ ਹੋਈ। ਸ਼ੇਖ ਫਰੀਦ ਜੀ ਨੇ ਕਿਹਾ ਕਿ ਮੇਰੀ ਕੀਤੀ ਹੋਈ ਕਮਾਈ ਵਿਅਰਥ ਗਈ। ਮਾਤਾ ਜੀ ਨੇ ਕਿਹਾ, ਹਾਂ ਪੁੱਤਰ, ਤੇਰੇ ਵਿੱਚ ਹੰਕਾਰ ਹੈ ਕਿ ਤੂੰ ਭਗਤੀ ਬਹੁਤ ਕੀਤੀ ਹੈ। ਤਪੱਸਿਆ ਜਦੋਂ ਪੂਰੀ ਹੋ ਜਾਂਦੀ ਹੈ ਤਾਂ ਮੋਹ ਮਾਇਆ ਦਾ ਪ੍ਰਭਾਵ ਨਹੀਂ ਰਹਿੰਦਾ, ਭੁੱਖ ਪਿਆਸ ਨਹੀਂ ਰਹਿੰਦੀ ਅਤੇ ਦੁੱਖ ਸੁੱਖ ਸਭ ਇੱਕ ਸਮਾਨ ਪ੍ਰਤੀਤ ਹੁੰਦਾ ਹੈ। ਸ਼ੇਖ ਫਰੀਦ ਜੀ ਨੇ ਕਿਹਾ, ਅੱਛਾ ਮਾਤਾ ਜੀ, ਮੈਂ ਹੋਰ ਤਪੱਸਿਆ ਕਰਾਂਗਾ, ਕੁਝ ਨਹੀਂ ਖਾਵਾਂਗਾ। ਲੱਕੜੀ ਦੀ ਰੋਟੀ ਗਲੇ ਵਿੱਚ ਲਮਕਾ ਕੇ ਉਸ ਨੂੰ ਚੱਖ ਕੇ ਭੁੱਖ ਮਿਟਾ ਲਵਾਂਗਾ। ਮਾਤਾ ਜੀ ਨੇ ਕਿਹਾ, ਪੁੱਤਰ, ਮੁਰਸ਼ਿਦ ਵੀ ਖੋਜਣਾ ਹੋਵੇਗਾ, ਮੁਰਸ਼ਿਦ ਦੇ ਆਸ਼ੀਰਵਾਦ ਵੱਲੋਂ ਹੀ ਤਪੱਸਿਆ ਸਫਲ ਹੁੰਦੀ ਹੈ। baba farid ji ਦੇ ਮੁਰਸ਼ਿਦ ਕਾਕੀ ਜੀ ਨੇ ਤਪੱਸਿਆ ਕਰਨ ਦਾ ਆਦੇਸ਼ ਦਿੰਦੇ ਹੋਏ ਇੱਕ ਢੰਗ ਚਿੱਲਾ ਮਾਕੂਸ ਦੱਸਿਆ, ਜਿਸ ਦੇ ਅਨੁਸਾਰ ਉਹ ਸਿਰ ਹੇਠਾਂ ਅਤੇ ਪੈਰ ਉੱਤੇ ਰੱਖ ਕੇ ਤਪੱਸਿਆ ਕਰਨ ਲੱਗੇ। ਉਹ ਤਪੱਸਿਆ ਬਹੁਤ ਔਖੀ ਸੀ, ਫਿਰ ਵੀ ਤੁਸੀਂ ਉਸ ਦਾ ਅਭਿਆਸ ਕਰਦੇ ਰਹੇ। ਇਸ ਦੇ ਨਾਲ ਹੀ ਉਹ ਦੌਤੀ ਰੋਜ਼ੇ, ਭਾਵ ਇੱਕ ਦਿਨ ਛੱਡ ਕੇ ਰੋਜ਼ਾ ਰੱਖਣ ਦੀ ਕਿਰਿਆ, ਯਾਨੀ ਕਿ ਦਿਨ ਰਾਤ ਦੇ ਸਾਰੇ ਸਮਾਂ ਤੁਸੀਂ ਤਪੱਸਿਆ ਵਿੱਚ ਲੀਨ ਰਹਿੰਦੇ ਰਹੇ। ਤਪੱਸਿਆ ਵੱਲੋਂ ਉਹਨਾਂ ਨੇ ਮਨ ਉੱਤੇ ਕਾਬੂ ਪਾ ਲਿਆ ਅਤੇ ਕਰਾਮਾਤੀ ਫਕੀਰ ਬਣ ਗਏ। ਉਮੀਦ ਕਰਦਾ ਦੋਸਤੋ, ਅੱਜ ਦੀ ਇਹ ਵੀਡੀਓ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।